ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇਹ ਸ਼ੌਂਕ ਤੁਹਾਨੂੰ ਪਹਿਲਾਂ ਵੀ ਕਰਾਇਆ ਸੀ ਤੇ ਅੱਜ ਫੇਰ ਦੁਬਾਰੇ ਕਰਾਉਂਦੇ ਆ। ਤੇ ਕਬੂਤਰ ਦੇਖ ਲਿਓ ਮੇਰੇ ਵੀਰ ਧਿਆਨ ਦੇ ਨਾਲ ਸਾਰੇ ਦੇ ਸਾਰੇ। ਬਾਜ਼ੀਆਂ ਉੱਡਣ ਲਈ ਐਨ ਇੱਕਦਮ ਸਿਰਾ। ਆਹ ਦੇਖੋ, ਇੱਕ ਤੁਹਾਨੂੰ ਪਹਿਲਾਂ ਟਾਂਕਾ ਦਿਖਾਈਏ, ਅੱਖ ਦੇ ਵਿੱਚ ਪੈਂਦੀ ਆ ਤੇ ਟੌਂਕ। ਇਹ ਹੈਗੇ ਆ ਬਠਿੰਡੇ ਮਾਨਸਾ ਏਰੀਏ ਦੇ ਕਬੂਤਰ, ਟੌਪ ਕਲਾਸ ਤੇ ਹੈਗੇ ਆ। ਇਸ ਟਾਈਮ ਇਹ ਮੁਕੇਰੀਆਂ ਸ਼ਹਿਰ ਦੇ ਲਾਗੇ ਆ। ਨਸਲਾਂ ਜਿਹੜੀਆਂ ਹੈਗੀਆਂ ਇੱਕਦਮ ਘਰੇ ਹੀ ਦਿਨ ਗਾਲ ਦਿੰਦੇ ਆ ਜੀ। ਬਹੁਤ ਜ਼ਿਆਦਾ ਉਡਾਵੇ ਕਬੂਤਰ ਆ ਇਹ। ਇੱਕ ਇੱਕ ਪਰਿੰਦਾ ਜਿਹੜਾ ਹੈਗਾ ਦੇਖਣ ਵਾਲਾ ਬਾਈ, ਦਿਲ ਖੁਸ਼ ਪਰਿੰਦੇ, ਆਮ ਨਹੀਂ, ਹਾਈ ਕਲਾਸ ਪਰਿੰਦੇ ਆ ਬਾਈ। ਫੇਰ ਤੁਹਾਨੂੰ ਦੱਸ ਦਈਏ, ਦੇਖੋ ਇੱਕ ਪੀਲੀਆਂ ਦੀ ਬੈਠੀ ਆ, ਮਾਦੀਆਂ ਨੇ ਕਬੂਤਰਾਂ ਵਰਗੀਆਂ। ਇਹ ਸਾਰੀਆਂ ਕਬੂਤਰੀਆਂ ਹੀ ਨੇ ਔਰ 10-12 ਘੰਟੇ ਨਾਰਮਲੀ ਘਰੇ ਉੱਡ ਜਾਂਦੇ ਆ ਔਰ ਬਾਹਰ ਵੀ ਪੂਰਾ ਗਾਹ ਪਾਉਂਦੇ ਆ। ਇਹ ਜਿਹੜੇ ਆਪਾਂ ਤੁਹਾਨੂੰ ਹੁਣ ਕਬੂਤਰ ਦਿਖਾਉਣ ਜਾ ਰਹੇ ਹਾਂ, ਜਿਹੜੇ ਤੁਸੀਂ ਦੇਖ ਰਹੇ ਹੋ ਬਾਈ, ਕੱਲਾ ਕੱਲਾ ਪੰਛੀ ਚੰਗੀ ਤਰ੍ਹਾਂ ਦੇਖ ਲਓ। ਇਹ ਸਾਰੇ ਦੇ ਸਾਰੇ ਸੇਲ ਕਰ ਦੇਣੇ ਵੀਰ ਨੇ, ਕਿਉਂਕਿ ਇਸ ਵਾਰ ਕਹਿੰਦੇ ਕਿ ਉਡਾਣੇ ਨਹੀਂ ਕਬੂਤਰ, ਘਰ ਦੀ ਕੋਈ ਮਜਬੂਰੀ ਕਰਕੇ ਨਹੀਂ ਉਡਾਂਦਾ ਕਈ ਵਾਰ ਬੰਦਾ। ਪੂਰੇ ਲੈਸ ਹੋਏ ਪਏ ਨੇ, ਪਰਾਂ ਤੇ ਨੇ ਪੂਰਿਆਂ ਤੇ। ਪਰ ਪੈਸੇ ਤੁਹਾਨੂੰ ਪਹਿਲਾਂ ਦੱਸ ਦਿੰਨੇ ਆ, 2 ਤੋਂ ਲੈ ਕੇ 3000 ਰੁਪਏ ਤੱਕ ਇੱਕ ਕਬੂਤਰ ਮਿਲੂਗਾ ਵੀਰੇ। ਇਹ ਆਮ ਕਬੂਤਰ ਨਹੀਂ ਹੈਗੇ, ਦੇਖ ਲਓ। ਘੱਟੋ ਘੱਟ 10 ਕਬੂਤਰ ਇੱਕ ਬੰਦੇ ਜ਼ਰੂਰ ਦਿੱਤੇ ਜਾਣਗੇ। ਇਹ ਨਹੀਂ ਵੀ ਇੱਕ ਦੋ ਕਿਸੇ ਨੇ ਜੋੜੀ ਲੈਣੀ ਆ, ਜੇ ਇੱਕ ਅੱਧੀ ਜੋੜੀ ਲੈਣੀ ਆ, 10-10 ਹਜ਼ਾਰ ਦੀ ਬਾਈ ਜੋੜੀ ਦਿੰਦਾ ਉਦਾਂ, ਠੀਕ ਹੈ ਜੀ। ਤੇ ਆਪਾਂ ਸਿਰਫ ਤੁਹਾਨੂੰ ਇਸ ਲਈ ਦੱਸ ਰਹੇ ਹਾਂ ਵੀ ਜਿਹੜੇ ਚੰਗੇ ਕੋਈ ਖਰੀਦਣ ਵਾਲਾ ਬੰਦਾ ਨਾ, ਜਿਹਨੂੰ ਪਤਾ ਕੁਆਲਿਟੀ ਬਾਰੇ, ਜਾਣਕਾਰੀ ਰੱਖਦਾ ਕਬੂਤਰਾਂ ਦੇ, ਵੀਰ ਉਹੀ ਫੋਨ ਕਰੇ, ਕਿਉਂਕਿ 2000 ਤੋਂ ਥੱਲੇ ਕੋਈ ਕਬੂਤਰ ਇਹਨਾਂ ਦੇ ਵਿੱਚ ਹੈ ਨਹੀਂ ਵੀਰੇ, ਠੀਕ ਹੈ ਜੀ। ਜਿਹੜੇ ਤੁਸੀਂ ਕਬੂਤਰ ਦੇਖ ਰਹੇ ਹੋ, ਇਹ ਪੂਰੇ ਉਡਾਵੇ ਕਬੂਤਰ ਨੇ। ਇਹ ਕਬੂਤਰੀਆਂ ਨੇ, 12 ਦੇ ਕਰੀਬ ਕਬੂਤਰੀਆਂ ਬਾਈ। ਤੁਹਾਨੂੰ ਚੰਗੀ ਤਰ੍ਹਾਂ ਤਾਂ ਦਿਖਾ ਰਿਹਾ ਵੀ ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਇਹਦੇ ਵਿੱਚੋਂ ਬੰਦੇ ਨੇ ਕੋਈ ਰੱਖ ਲਿਆ। ਆਪਾਂ ਵੀ ਉਹਨੂੰ ਕਹਿ ਤਾ, ਮੈਂ ਕਿਹਾ ਬਾਈ ਦੇਖ ਲਾ ਪਹਿਲਾਂ, ਤਸੱਲੀ ਕਰ ਲਾ, ਠੀਕ ਹੈ ਜੀ। ਇਹ 12 ਕਬੂਤਰੀਆਂ ਨੇ ਤੇ ਦੂਜੇ ਖੁੱਡੇ ਦੇ ਵਿੱਚ ਨਰ ਬਾਈ ਕੱਢ ਰਿਹਾ, ਉਹ ਵੀ ਮੈਂ ਤੁਹਾਨੂੰ ਹੁਣੇ ਹੀ ਦਿਖਾ ਦਿੰਦਾ ਜੀ। ਲਓ ਵੀ ਮਿੱਤਰੋ, ਇਸ ਖੁੱਡੇ ਦੇ ਵਿੱਚ ਨਰ ਨੇ। ਇਹ ਪਿਓਰ ਪੁੰਨੂ ਵਾਲਾ ਕਬੂਤਰ ਆ ਬਾਈ, ਠੀਕ ਆ ਜੀ। ਜਿਹੜੇ ਕਹਿੰਦੇ ਸੀ ਨਾ ਪੁੰਨੂ ਵਾਲੇ ਚਾਹੀਦੇ ਆ, ਅੱਜ ਬਾਈ ਵੇਚ ਰਿਹਾ। ਕੱਲ੍ਹ ਨੂੰ ਤੁਹਾਡੇ ਦਿਮਾਗ 'ਚ ਇਹ ਨਾ ਰਵੇ, ਟਾਈਮ ਪਾਸ ਵਾਲਾ ਬੰਦਾ ਵੀਰ ਕੋਈ ਫੋਨ ਨਾ ਕਰੇ ਵੀਰੇ, ਠੀਕ ਆ ਜੀ। ਆਪਣੇ ਸੱਜਣ ਦੇ ਕਬੂਤਰ ਨੇ, ਸਾਹਮਣੇ ਨਹੀਂ ਆਉਣਾ ਚਾਹੁੰਦੇ, ਤੇ ਮੈਂ ਕਿਹਾ ਮੈਂ ਤੁਹਾਨੂੰ ਦੱਸ ਦੇਵਾਂ, ਪਿਓਰ ਪੁੰਨੂ ਵਾਲਾ ਕਬੂਤਰ ਆ ਬਾਈ, ਉਡਾਰ ਫੁੱਲ ਆ। ਇੱਕ ਇੱਥੇ ਹੋਰ ਹੋਊਗੇ, ਇਹ ਕਾਲੇ ਚੀਨੇ ਜਿਹੜੇ ਇਹਨਾਂ ਚੋਂ ਬਣੇ ਨੇ। ਵੱਡਾ ਕਬੂਤਰ ਆ ਜਿਹੜਾ ਤੁਹਾਨੂੰ ਦਿਖਾਇਆ, ਇਹ ਨਰ ਨੇ ਸਾਰੇ ਜਿਹੜੇ ਹੁਣ ਤੁਸੀਂ ਦੇਖ ਰਹੇ ਹੋ। ਇੱਕ ਇੱਕ ਪਰਿੰਦਾ ਜਿਹੜਾ ਹੈਗਾ ਦੇਖਣ ਵਾਲਾ ਬਾਈ।
ਇਹ ਟੋਟਲ ਕਬੂਤਰ ਤੁਹਾਨੂੰ ਦੱਸ ਦਿੰਨੇ ਆਪਾਂ ਕਿੰਨੇ ਕੁ ਹੈਗੇ ਨੇ। 2, 4, 2, 6, 2, 8, 2, 10, 2, 12। 12 ਨਰ ਨੇ ਬਾਈ। 12 ਮਾਦੀਆਂ ਸੀ ਤੇ 12, 13 ਹੀ ਨਰ ਨੇ। ਆ 13 ਨਰ ਬਣਨੇ, 2, 4, 2, 6, 2, 8, 2, 10, 2, 12, 13 ਨਰ ਨੇ ਬਾਈ ਟੋਟਲ। ਹੁਣ ਤੁਸੀਂ ਕੱਲਾ ਕੱਲਾ ਨਰ ਵੀ ਧਿਆਨ ਦੇ ਨਾਲ ਦੇਖ ਲਓ ਔਰ ਉੱਡਣ ਦੀ ਗਰੰਟੀ ਮੇਰੀ ਹੋਊਗੀ ਬਾਈ, ਕਿਉਂਕਿ ਜਿਹੜੇ ਵੀਰ ਨੇ ਕਿਤੇ ਚੰਗਾ ਕਬੂਤਰ ਹੁੰਦਾ ਉਹਦੀ ਆਪਾਂ ਗਰੰਟੀ ਲੈਂਦੇ ਹਾਂ, ਹਾਂ ਵੀ ਇਹ ਗਰੰਟੀ ਵਾਲੇ ਕਬੂਤਰ ਆ, ਉੱਡਣ ਵਾਲੇ ਆ ਬਾਈ। ਐਨ ਇੱਕਦਮ ਰੈਡੀ ਆ, ਤੁਸੀਂ ਜਾ ਕੇ ਸਿੱਧੇ ਜਿਹੜੇ ਬਾਜ਼ੀਆਂ ਦੇ ਵਿੱਚ ਇਹਨਾਂ ਨੂੰ ਬਾਈ ਜੀ ਛੱਡ ਸਕਦੇ ਹੋ ਜੀ। ਦੇਖੋ ਕਬੂਤਰ ਮਿੱਤਰੋ, ਜਿੱਥੇ ਵੀ ਜਾਈਦਾ ਬਾਈ ਤੁਹਾਨੂੰ ਸ਼ੌਂਕ ਕਰਾਈਦਾ। ਅੱਜ ਸੇਲ ਵਾਲੇ ਕਬੂਤਰ ਆ ਗਏ ਨੇ। ਬਹੁਤ ਵੀਰ ਭਰਾ ਕਹਿੰਦੇ ਸੀ ਯਾਰ ਜੇ ਕਿਸੇ ਕੋਲ ਹੋਣਗੇ ਤੇ ਦੱਸਿਓ। ਆਹ ਵੀਡੀਓ ਦੇਖ ਲਓ ਮੇਰੇ ਵੀਰ ਧਿਆਨ ਦੇ ਨਾਲ, ਫੇਰ ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਦੇ ਸਾਰੇ ਕਬੂਤਰ ਜਿਹੜੇ ਹੈਗੇ ਆ ਇਹ ਸੇਲ ਨੇ। ਇੱਕ ਆ ਵੀ ਟੰਕ ਆਇਆ ਬਾਈ, ਸ਼ਾਹ ਅੱਖ ਆ, ਉਧਰ ਕਬੂਤਰੀ ਸੀ ਉਹ ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਆ। ਇਹ ਦੇਖੋ ਅੱਖਾਂ 'ਚ ਇਹਦੇ ਟੀਰ ਪੈਂਦੇ ਨੇ ਦੋਨਾਂ 'ਚ, ਸਿਰਾ ਜਾਨਵਰ ਨੇ ਬਾਈ। ਫੇਰ ਤੁਹਾਨੂੰ ਦੱਸ ਦਈਏ ਸਟਾਰਟਿੰਗ 2000 ਤੋਂ ਆ ਔਰ ਪੈਰ ਇਹਨਾਂ ਦੇ ਨੀਲੇ ਸੜੇ ਹੋਏ ਪੈਰ ਨੇ, ਜਿਹੜੇ ਕਿ ਹਾਈ ਕੁਆਲਿਟੀ ਦਾ ਪ੍ਰਤੀਕ ਆ, ਜਾਂਦੇ ਜਮਾਂ ਨਹੀਂ, ਉਡਾਰ ਫੁੱਲ। ਦੇਖੋ ਬਾਈ, ਇੱਕ ਇੱਕ ਪਰਿੰਦਾ ਜਿਹੜਾ ਹੈਗਾ ਅੱਜ ਦੇਖਣ ਵਾਲਾ ਮਿਲਿਆ ਆ। ਔਰ ਜਿਹੜੇ ਵੀਰ ਕਹਿੰਦੇ ਸੀ ਨਾ ਕਿ ਅਸੀਂ ਬਾਜ਼ੀਆਂ ਉਡਾਣੇ ਆ, ਇਹਦੇ ਵਿੱਚ ਇੱਕ ਦੋ ਜੋੜ ਵੱਡੇ ਜ਼ਰੂਰ ਹੋ ਸਕਦੇ ਆ, ਉਹ ਬਾਈ ਤੁਹਾਨੂੰ ਦੱਸ ਦੂਗਾ ਬਾਈ, ਆਪਾਂ ਨੂੰ ਵੀ ਪੂਰਾ ਨਹੀਂ ਪਤਾ ਕਿਹੜੇ ਵੱਡੇ ਨੇ ਇਹ 'ਚ, ਕਿਉਂਕਿ ਸਾਰੇ ਹੀ ਜਿਹੜੇ ਹੈਗੇ ਨੇ ਪੂਰੇ ਵਧੀਆ ਨੇ, ਐਨ ਕੈੜੇ ਕਬੂਤਰ ਨੇ, ਖੜਾਣ, ਦਿੱਖ, ਹਰ ਚੀਜ਼ ਜਿਹੜੀ ਇਹਨਾਂ ਦੀ ਵਧੀਆ, ਵਿੱਚ ਸੰਧੂਰੀ ਪਲਕਾਂ ਦੇ ਵੀ ਹੈਗੇ ਨੇ ਬਾਈ ਜੀ। ਇਹ ਦੇਖੋ ਇਹਦੀ ਨੋਕ ਜਿਹੜੀ ਭਾ ਮਾਰਨ ਡਈ ਆ, ਸਿਰ ਤੇ ਰੰਗ ਲਾਇਆ ਹੋਇਆ, ਬਹੁਤ ਹੀ ਜ਼ਬਰਦਸਤ ਕਬੂਤਰ ਹੈ ਇਹ ਵੀ। ਠੀਕ ਹੈ ਜੀ। ਇਹ ਲਓ ਵੀ ਮਿੱਤਰੋ, ਬਾਕੀ ਜਿਹੜੇ ਵੀਰ ਨੇ ਖਰੀਦਣਾ ਹੋਏ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ, ਮੁਕੇਰੀਆਂ ਸ਼ਹਿਰ ਦੇ ਵਿੱਚ ਇਹ ਕਬੂਤਰ ਆ, ਫਿਰ ਤੁਹਾਨੂੰ ਦੱਸ ਦਈਏ ਲਾਗੇ ਪਿੰਡ ਆ। ਮੇਰੇ ਨਾਲ ਫੋਨ ਤੇ ਗੱਲ ਕਰ ਲਵੇ। ਮੋਬਾਈਲ ਨੰਬਰ ਆ 9888306910, 9888306910। ਤੇ ਆਹ ਹੈ ਬਾਈ ਦਾ ਵੱਡਾ ਪੁੰਨੂ ਵਾਲਾ ਕਬੂਤਰ। ਇਹਦਾ ਮੁੱਲ ਵੀ ਲੱਗਦਾ ਰਿਹਾ, ਬਾਈ ਨੇ ਦਿੱਤਾ ਨਹੀਂ ਸੀ, ਫਿਰ ਤੁਹਾਨੂੰ ਦੱਸ ਦਈਏ। ਪਰ ਅੱਜ ਬਾਈ ਹੁਣੀ ਜਿਹੜੇ ਹੈਗੇ ਨੇ ਕਹਿੰਦੇ ਨੇ ਕਿ ਆਪਾਂ ਯਾਰ ਸੇਲ ਕਰ ਦੇਣੇ ਆ। 24 ਤੇ ਇੱਕ 25 ਦੇ ਕਰੀਬ ਟੋਟਲ ਕਬੂਤਰ ਨੇ ਬਾਈ। ਜਿਹੜਾ ਵੀ ਕੋਈ ਵੀ ਵੀਰ ਖਰੀਦਣਾ ਚਾਹਵੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਵੀਰੇ ਅੱਜ ਦਾ, ਜਰੂਰ ਦੱਸਣਾ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।